ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸਭ ਤੋਂ ਪਹਿਲਾਂ ਮੈਂ ਉਹੀ ਅਪੀਲ ਜੋ ਅਕਸਰ ਕਰਦਾ ਹਾਂ, ਅੱਜ ਵੀ ਕਰ ਰਿਹਾ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਵੋ। ਰਹੀ ਅੱਜ ਦੀ ਵੀਡੀਓ ਦੀ ਗੱਲ, ਅੱਜ ਆਪਾਂ ਗੱਲ ਮੋਦੀ ਸਾਹਿਬ ਦੇ ਮੰਦਰ ਮਿਸ਼ਨ ਦੀ ਕਰਨੀ ਹੈ ਤੇ ਮੰਦਰ ਮਿਸ਼ਨ ਦਾ ਕਿੰਨਾ ਫਾਇਦਾ ਹੋਣਾ ਹੈ ਭਾਰਤੀ ਜਨਤਾ ਪਾਰਟੀ ਨੂੰ, ਉਹਦੇ ਬਾਰੇ ਕੁਝ ਗੱਲਾਂ ਆਪਾਂ ਕਰਾਂਗੇ। ਵੈਸੇ ਅੱਜ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਉਸ ਤੋਂ ਕੁਝ ਘੰਟੇ ਪਹਿਲਾਂ ਅਯੁੱਧਿਆ ਦੇ ਵਿੱਚ ਸ਼੍ਰੀ ਰਾਮ ਲੱਲਾ ਦਾ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਸਮਾਪਤ ਹੋ ਗਿਆ। ਮੋਦੀ ਸਾਹਿਬ ਅੱਜ ਦੇ ਮੁੱਖ ਮਹਿਮਾਨ ਸੀ, ਮੁੱਖ ਜਜ਼ਮਾਨ ਕਹਿ ਲਓ ਸੀ, ਤੇ ਉਹਨਾਂ ਨੇ ਜਿਹੜਾ ਹੈ ਉਹ 12:05 ਤੇ ਵਿਧੀ ਅਨੁਸਾਰ ਇਹ ਪ੍ਰੋਗਰਾਮ ਹੋਇਆ। ਇਹ ਵੱਖਰੀ ਗੱਲ ਹੈ ਕਿ ਮੋਦੀ ਸਾਹਿਬ ਤੋਂ ਇਲਾਵਾ ਉੱਥੇ ਚਾਰ ਤਿੰਨ ਬੰਦੇ ਹੋਰ ਸੀ। ਡਾਕਟਰ ਮੋਹਨ ਰਾਓ ਭਾਗਵਤ ਜਿਹੜੇ RSS ਦੇ ਸੰਚਾਲਕ ਨੇ ਤੇ ਯੋਗੀ ਆਦਿੱਤਿਆਨਾਥ ਯੂਪੀ ਦੇ ਜਿਹੜੇ ਮੁੱਖ ਮੰਤਰੀ ਨੇ ਤੇ ਯੂਪੀ ਦੀ ਰਾਜਪਾਲ ਆਨੰਦੀਬੇਨ ਪਟੇਲ। ਇੱਕੋ ਹੀ ਧਾਰਮਿਕ ਸ਼ਖਸੀਅਤ ਉੱਥੇ ਮਹੰਤ ਨਿਰਤਿਆ ਗੋਪਾਲ ਦਾਸ ਉਹ ਸੀ ਤੇ ਮੋਦੀ ਸਾਹਿਬ ਮੇਨ ਸੀ। ਔਰ ਹੋਣਾ ਵੀ ਸਾਰੇ ਪਾਸੇ ਮੋਦੀ ਮੋਦੀ ਹੋ ਰਹੀ ਹੈ, ਉੱਥੇ ਕਿਵੇਂ ਨਾ ਹੋਵੇ ਇਹ ਗੱਲ। ਵੈਸੇ ਵੀ ਜੇ ਆਪਾਂ ਦੇਖੀਏ, ਇਹ ਜਿਹੜਾ ਰਾਮ ਮੰਦਿਰ ਹੈ, ਇਹਦੇ ਸ਼ੁਰੂ ਤੋਂ ਮੋਦੀ ਸਾਹਿਬ ਨਾਲ ਹੀ ਨੇ। ਜਦੋਂ ਤੋਂ 1980ਵੇਂ ਦੇ ਦਹਾਕੇ ਤੋਂ ਲੈ ਕੇ ਜਦੋਂ ਤੋਂ ਇਹ ਮੂਵਮੈਂਟ ਚੱਲੀ ਹੈ, ਉਸ ਵੇਲੇ ਤੋਂ ਲੈ ਕੇ ਇਹ ਨਾਲ ਨੇ। ਜਦੋਂ ਲਾਲ ਕ੍ਰਿਸ਼ਨ ਅਡਵਾਨੀ ਨੇ ਰਥ ਯਾਤਰਾ ਕੀਤੀ ਸੀ, ਉਸ ਵੇਲੇ ਵੀ ਇਹ ਕੋਆਰਡੀਨੇਟਰ ਸੀ ਮੋਦੀ ਸਾਹਿਬ। ਜਦੋਂ ਦਸਤਕ ਮੁਹਿੰਮ ਚੱਲੀ, ਉਸ ਵੇਲੇ ਵੀ ਮੋਦੀ ਸਾਹਿਬ ਜਿਹੜੇ ਉਹ ਨਾਲ ਸੀ। ਤੇ ਇਹ ਸ਼ੁਰੂ ਤੋਂ ਹਰ ਮੂਵਮੈਂਟ, ਚਾਹੇ ਵਿਸ਼ਵ ਹਿੰਦੂ ਪ੍ਰੀਸ਼ਦ ਦੀ ਸੀ ਤੇ ਚਾਹੇ ਉਹ ਸੀ ਭਾਰਤੀ ਜਨਤਾ ਪਾਰਟੀ ਦੀ, ਮੋਦੀ ਸਾਹਿਬ ਨਾਲ ਸੀ। ਹਾਂ, ਇਹ ਵੱਖਰੀ ਗੱਲ ਹੈ ਕਿ ਚਾਰੇ ਮੱਠਾਂ ਦੇ ਸ਼ੰਕਰਾਚਾਰੀਆ ਨੇ ਕਿਹਾ ਸੀ ਕਿ ਇਹ ਮੰਦਰ ਅਧੂਰਾ ਹੈ, ਇਹ ਸ਼ਾਸਤਰਾਂ ਦੇ ਅਨੁਸਾਰ ਇਹਦਾ ਉਦਘਾਟਨ ਨਹੀਂ ਹੋ ਸਕਦਾ, ਅਜੇ ਕਲਸ਼ ਜਿਹੜਾ ਹੈ ਸਿਖਰ ਨਹੀਂ ਬਣਿਆ, ਉਹਦੀ ਸਥਾਪਨਾ ਹੋਣੀ ਜ਼ਰੂਰੀ ਹੈ। ਲੇਕਿਨ ਕਿਉਂਕਿ 24 ਦੀ ਇਲੈਕਸ਼ਨ ਆ ਰਹੀ ਸੀ ਤੇ ਇੱਕ ਸ਼ੰਕਰਾਚਾਰੀਆ ਨੇ ਸੁਝਾਅ ਦਿੱਤਾ ਸੀ ਕਿ 17 ਅਪ੍ਰੈਲ ਨੂੰ ਕਰ ਲਓ, ਸ਼੍ਰੀ ਰਾਮ ਦੇ ਜਨਮ ਦਿਨ ਤੇ, ਲੇਕਿਨ ਉਦੋਂ ਤਾਂ ਫਿਰ ਇਲੈਕਸ਼ਨ ਨੇੜੇ ਆ ਜਾਣੀ ਸੀ, ਉਹਦਾ ਕੀ ਫਾਇਦਾ ਹੋਣਾ ਸੀ ਇਹਦਾ। ਵੈਸੇ ਇਹ ਵੀ ਕਿਹਾ ਗਿਆ ਕਿ ਮੋਦੀ ਸਾਹਿਬ ਜਿਹੜੇ ਨੇ, ਜੇ ਉਹਨਾਂ ਨੇ ਇਹਦੇ 'ਚ ਆਉਣਾ ਹੈ, ਉਹਨਾਂ ਨੂੰ ਵਰਤ ਰੱਖਣਾ ਪਏਗਾ, ਅਨੁਸ਼ਠਾਨ ਕਰਨਾ ਪਏਗਾ। ਉਹਨਾਂ ਨੇ 11 ਦਿਨ ਦਾ ਅਨੁਸ਼ਠਾਨ ਕੀਤਾ ਔਰ ਅਨੁਸ਼ਠਾਨ ਦੇ ਦੌਰਾਨ ਉਹ 10 ਦਿਨਾਂ ਦੇ ਵਿੱਚ ਚਾਰ ਸੂਬਿਆਂ ਦੇ ਛੇ ਮੰਦਰਾਂ 'ਚ ਗਏ। ਮੈਂ ਦੇਖ ਰਿਹਾ ਸੀ, ਜਿੱਥੇ ਜਿੱਥੇ ਰਾਮ ਜੀ ਦੇ ਮੰਦਰ ਸੀ, ਉੱਥੇ ਉਹ ਪਹੁੰਚੇ। 12 ਜਨਵਰੀ ਨੂੰ ਪੰਚਵਟੀ ਦੇ ਕਾਲਾ ਰਾਮ ਮੰਦਰ ਵਿੱਚ ਗਏ ਮਹਾਰਾਸ਼ਟਰ ਦੇ ਵਿੱਚ। 16 ਜਨਵਰੀ ਨੂੰ ਵੀਰਭੱਦਰ ਮੰਦਰ ਆਂਧਰ ਪ੍ਰਦੇਸ਼ 'ਚ, ਉੱਥੇ ਗਏ। 17 ਜਨਵਰੀ ਨੂੰ ਉਹ ਸ਼੍ਰੀ ਰਾਮ ਸਵਾਮੀ ਮੰਦਰ ਕੇਰਲ ਦੇ ਵਿੱਚ ਗਏ ਔਰ 20 ਜਨਵਰੀ ਨੂੰ ਸ਼੍ਰੀ ਰੰਗਾਨਾਥ ਸਵਾਮੀ ਮੰਦਰ ਹੈ ਤਾਮਿਲਨਾਡੂ 'ਚ, ਉੱਥੇ ਜਾ ਕੇ ਪੂਜਾ ਕੀਤੀ। 20 ਜਨਵਰੀ ਨੂੰ ਰਮੇਸ਼ਵਰਮ ਦੇ ਵਿੱਚ ਸ਼੍ਰੀ ਰਾਮਨਾਥ ਸਵਾਮੀ ਮੰਦਰ 'ਚ ਗਏ। ਤੋ ਇਸੇ ਤਰ੍ਹਾਂ 21 ਜਨਵਰੀ ਨੂੰ ਧਨੁਸ਼ਕੋਡੀ ਮੰਦਰ ਦੇ ਵਿੱਚ। ਸੋ ਮੋਦੀ ਸਾਹਿਬ ਨੇ ਕੋਈ ਮੌਕਾ ਨਹੀਂ ਛੱਡਿਆ ਆਪਣੇ ਆਪ ਨੂੰ ਧਾਰਮਿਕ ਸਿੱਧ ਕਰਨ ਦਾ। ਇਹ ਇੱਕ ਜਿਹੜਾ ਮੀਡੀਆ ਵੀ ਸਾਡਾ ਔਰ ਤਰੀਕਾ ਵੀ ਹੁੰਦਾ ਹੈ। ਹੁਣ ਤੁਸੀਂ ਕੀ ਸੋਚਦੇ ਹੋ ਕਿ ਮੋਦੀ ਸਾਹਿਬ ਹਰ ਰੋਜ਼ ਗਊਆਂ ਨੂੰ ਚਾਰਾ ਪਾਉਂਦੇ ਨੇ? ਇੱਕ ਦਿਨ ਕੁਛ ਗਊਆਂ ਬੁਲਾਈਆਂ, ਉਹਨਾਂ ਨੂੰ ਚਾਰਾ ਪਾਉਂਦੇ ਨੇ, ਫੋਟੋਆਂ ਖਿਚਾਈਆਂ ਤੇ ਜਾਰੀ ਕਰਤੀਆਂ। ਲੋਕਾਂ ਦੇ ਮਨਾਂ 'ਚ ਜਾਂਦਾ ਹੈ ਕਿ ਮੋਦੀ ਸਾਹਿਬ ਤਾਂ ਗਊ ਭਗਤ ਨੇ। ਜਿਹੜੇ ਗਊ ਭਗਤ ਨੇ, ਉਹ ਮੋਦੀ ਸਾਹਿਬ ਦੇ ਨਾਲ ਉਹਨਾਂ ਦੀ ਹਮਦਰਦੀ ਹੋ ਜਾਣੀ ਹੈ ਕਿ ਇਹ ਤਾਂ ਬੰਦਾ ਬਹੁਤ ਵਧੀਆ ਹੈ। ਜਿਹੜੇ ਇੰਨੇ ਮੰਦਰਾਂ 'ਚ ਜਾ ਰਹੇ ਨੇ, ਉੱਥੇ ਵਰਤ ਰੱਖਿਆ ਹੈ, ਉੱਥੇ ਵੀ ਫਿਰ ਇਹ ਜਿਹੜਾ ਹੈ ਲੋਕਾਂ ਦੇ ਮਨਾਂ 'ਚ ਜਾਣੇ, ਦੇਖੋ ਜੀ, ਇਹ ਤਾਂ ਇੰਨੀ ਪੂਜਾ ਕਰਦੇ ਨੇ। ਹਾਲਾਂਕਿ ਸਭ ਨੂੰ ਪਤਾ ਹੈ ਕਿ ਉਹਦੇ ਪਿੱਛੇ ਕੀ ਹੁੰਦੀ ਹੈ ਭਾਵਨਾ। ਕੇਦਾਰਨਾਥ 'ਚ ਮੋਦੀ ਸਾਹਿਬ ਧਿਆਨ ਲਾ ਕੇ ਬੈਠੇ ਨੇ ਤੇ ਮੀਡੀਆ ਐਡੀ ਉੱਚੀ ਕਿਵੇਂ ਜਾ ਕੇ ਦਿਖਾ ਰਿਹਾ ਹੈ? ਜੇ ਉਹਨਾਂ ਨੇ ਧਿਆਨ ਲਾਉਣਾ ਸੀ ਤੇ ਮੀਡੀਆ ਦੇ ਸਾਹਮਣੇ ਲਾਉਣਾ ਸੀ, ਉਹ ਇਸ ਤਰ੍ਹਾਂ ਨਹੀਂ ਹੁੰਦਾ। ਉਹ ਤਾਂ ਸਾਰਾ ਕੁਝ ਫੋਟੋ ਸੈਸ਼ਨ ਲਈ ਹੁੰਦਾ ਹੈ। ਜਿਵੇਂ ਬਹੁਤ ਵਾਰ ਅਸੀਂ ਸੈਲਫੀ ਖਿੱਚਦੇ ਹਾਂ ਨਾ, ਤੇ ਜਾਂ ਫੋਟੋਆਂ ਖਿੱਚ ਕੇ ਫੇਸਬੁੱਕ ਤੇ ਪਾਉਣੀਆਂ ਹੁੰਦੀਆਂ ਨੇ, ਇੱਥੇ ਲੋਕਾਂ ਨੂੰ ਦਿਖਾਉਣਾ ਹੁੰਦਾ। ਕੋਈ ਵੀ ਇਵੈਂਟ ਹੋਵੇ, ਚਾਹੇ ਉਹ ਵਿਕਰਮ ਦਾ ਚੰਦ ਤੇ ਉਤਰਨ ਦਾ ਇਵੈਂਟ ਹੋਵੇ, ਚਾਹੇ ਅਹਿਮਦਾਬਾਦ 'ਚ ਵਰਲਡ ਕ੍ਰਿਕਟ ਦੀ ਗੱਲ ਹੋਵੇ, ਜੇ ਹਾਰ ਗਿਆ ਤਾਂ ਵੀ ਜਾ ਕੇ ਜਿਹੜੀ ਫੋਟੋਆਂ ਫਿਰ ਆ ਗਈਆਂ, ਮੁਹੰਮਦ ਸ਼ਮੀ ਨੂੰ ਹੌਸਲਾ ਦਿੰਦੇ, ਜੱਫੀ ਪਾਉਂਦੇ। ਇਹੀ ਜਿਹੜਾ ਹੈ ਇੱਕ ਵਧੀਆ ਇਵੈਂਟ ਮੈਨੇਜਰ ਦਾ ਕੰਮ ਹੁੰਦਾ ਹੈ। ਉਹਦੇ ਕਾਰਨ ਹੀ ਜਿਹੜੀਆਂ ਨੇ ਵੋਟਾਂ ਮਿਲਦੀਆਂ ਨੇ। ਤੋ ਇਸੇ ਤਰੀਕੇ ਨਾਲ ਇਹਨਾਂ ਨੂੰ ਨਬਜ ਫੜ ਲਈ, ਦੇਸ਼ ਦੀ ਨਬਜ ਫੜ ਲਈ ਮੋਦੀ ਸਾਹਿਬ ਨੇ ਕਿ ਇਹ ਜਿਹੜਾ ਤਰੀਕਾ ਹੈ ਮੰਦਰ ਮਿਸ਼ਨ ਦਾ, ਇਹ ਸਾਨੂੰ ਆਪਦੀ ਮੰਜ਼ਿਲ ਤੱਕ ਲੈ ਕੇ ਜਾ ਸਕਦਾ ਹੈ, ਲੈ ਕੇ ਵੀ ਗਿਆ ਹੈ। ਤੁਸੀਂ ਦੇਖੋ ਕਿੱਥੋਂ ਤੋਂ ਕਿੱਥੇ ਪਹੁੰਚੇ। ਇਹ ਵੱਖਰੀ ਗੱਲ ਹੈ ਕਿ ਅਡਵਾਨੀ ਸਾਹਿਬ ਅੱਗੇ ਨਹੀਂ ਪਹੁੰਚੇ, ਲੇਕਿਨ ਅਡਵਾਨੀ ਸਾਹਿਬ ਦੇ ਰਥ ਨੇ ਇਹਨਾਂ ਨੂੰ ਤਾਂ ਬਹੁਤ ਮੰਜ਼ਿਲ ਦੇ ਨੇੜੇ ਲਾਤਾ ਜਾਂ ਪਹੁੰਚਾ ਹੀ ਦਿੱਤਾ ਮੰਜ਼ਿਲ ਤੇ। ਔਰ ਇਹਨਾਂ ਨੇ ਤਾਂ ਫਿਰ ਬਹੁਤ ਸਾਰੇ ਹੋਰ ਮੰਦਰਾਂ ਦੀ ਬੜੀ ਲੰਬੀ ਲਿਸਟ ਹੈ। ਔਰ ਤੁਸੀਂ ਦੇਖ ਲਓ ਕਿ ਵਿਦੇਸ਼ਾਂ ਦੇ ਵਿੱਚ ਕੋਈ 200 ਸਾਲ ਪੁਰਾਣਾ ਮੰਦਰ ਰੈਨੋਵੇਟ ਕਰਾਤਾ, ਅਬੂ ਧਾਬੀ 'ਚ ਮੰਦਰ ਦਾ ਨੀਂਹ ਪੱਥਰ ਰੱਖਤਾ, UAE ਵਿੱਚ ਜਦੋਂ ਇਹਨਾਂ ਦੀ ਯਾਤਰਾ ਸੀ, ਵਿਜ਼ਿਟ ਤੇ ਗਏ ਸੀ, ਪਲਾਟ ਮਿਲ ਗਿਆ ਸੀ। ਤੋ ਇਹ ਮੰਦਰ ਮਿਸ਼ਨ ਤਾਂ ਹੈ ਹੀ ਹੈ। ਤੋ ਇਹ ਜਿਹੜਾ ਕੁਛ ਹੈ, ਵੈਸੇ ਮੈਂ ਇੱਕ ਸਰਵੇ ਦੀ ਰਿਪੋਰਟ ਦੇਖ ਰਿਹਾ ਸੀ, ਜਿਹਦੇ ਦੇ ਵਿੱਚ 28% ਉਹ ਲੋਕ ਜਿਹੜੇ ਹਰ ਰੋਜ਼ ਮੰਦਿਰ ਜਾਂਦੇ ਨੇ, 2009 ਚ ਉਹਨਾਂ ਨੇ ਮੋਦੀ ਸਾਹਿਬ ਨੂੰ ਵੋਟ ਪਾਈ ਸੀ ਜਾਂ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਈ ਸੀ। ਹੁਣ ਇਹ ਅੰਕੜਾ ਦੇਖੋ ਕਿੱਥੇ ਪਹੁੰਚੂਗਾ। ਜਿਹੜੇ ਇਹਦੇ ਵਿਰੋਧੀ ਨੇ, ਚਾਹੇ ਇੰਡੀਆ ਗੱਠਜੋੜ ਹੈ, ਕੋਈ ਹੋਰ ਹੈ, ਉਹਨਾਂ ਕੋਲ ਕੀ ਹੈ ਕਿ ਇਹਦੀ ਕਾਟ, ਇਹ ਮੰਦਰ ਮਿਸ਼ਨ ਦੀ ਕੋਈ ਕਾਟ ਨਹੀਂ ਉਹਨਾਂ ਕੋਲ। ਇਹ ਕਹੀ ਜਾਣਾ ਕਿ ਜੀ ਅਸੀਂ ਰਾਮ ਤਾਂ ਸਭ ਦੇ ਨੇ, ਅਸੀਂ ਆਪਣੀ ਮਰਜ਼ੀ ਨਾਲ ਜਾਵਾਂਗੇ, ਸਾਰਾ ਕੁਝ ਠੀਕ ਹੈ, ਲੇਕਿਨ ਉਹਨਾਂ ਨੇ ਇਸ ਤਰੀਕੇ ਨਾਲ ਇਹ ਸਾਰੇ ਇਵੈਂਟ ਨੂੰ ਕੀਤਾ ਕਿ ਉਹ ਇਵੈਂਟ ਦਾ ਸਿਆਸੀ ਲਾਹਾ ਮਿਲਣਾ ਹੀ ਮਿਲਣਾ ਹੈ ਭਾਰਤੀ ਜਨਤਾ ਪਾਰਟੀ ਨੂੰ। ਵੈਸੇ ਵੀ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕੇਡਰ ਹੈ ਨਾ RSS ਦਾ, ਉਹ ਹਰ ਵਕਤ ਸਰਗਰਮ ਰਹਿੰਦਾ ਹੈ। ਉਹਦੇ ਇੰਨੀਆਂ ਸ਼ਾਖਾਵਾਂ ਨੇ, ਕਿਤੇ ਬੁੱਧੀਜੀਵੀ ਸੈੱਲ ਹੈ, ਕਿਤੇ ਦੁਕਾਨਦਾਰਾਂ ਦਾ ਸੈੱਲ ਹੈ, ਬਿਜ਼ਨਸਮੈਨ ਦਾ, ਵਪਾਰੀਆਂ ਦਾ ਸੈੱਲ ਹੈ, ਕਿਤੇ RSS ਹੈ ਜਿਹੜੀ ਰਾਸ਼ਟਰੀ ਸਿੱਖ ਸੰਗਤ ਆ, ਬਹੁਤ ਨੇ। ਉਹ ਸਾਰੇ ਹੀ ਕਦੇ ਕਦੇ ਤਾਂ ਇਹ ਲੱਗਦਾ ਹਮੇਸ਼ਾ ਹੀ ਉਹ ਇਲੈਕਸ਼ਨ ਮੋਡ 'ਚ ਰਹਿੰਦੇ ਨੇ, ਇੰਨਾ ਵਿੱਚੋਂ ਵਿੱਚ ਕੰਮ ਕਰਦੇ ਰਹਿੰਦੇ ਨੇ। ਤੇ ਦੂਜੀਆਂ ਵਿਰੋਧੀ ਪਾਰਟੀਆਂ ਕੋਲ ਉਹਨਾਂ ਦਾ ਮੁਕਾਬਲਾ ਕਰਨ ਲਈ ਕੋਈ ਇਸ ਕਿਸਮ ਦਾ ਸਰਗਰਮ ਕਾਡਰ ਤਾਂ ਹੈ ਨਹੀਂ। ਹੁਣ ਤੁਸੀਂ ਭਾਰਤ ਜੋੜੋ ਨਿਆਂ ਯਾਤਰਾ ਦੇ ਨਾਲ ਕੀ ਇਹਦਾ ਟਾਕਰਾ ਕਰ ਸਕਣਗੇ ਇੰਡੀਆ ਗੱਠਜੋੜ ਵਾਲੇ? ਹਾਲਾਂਕਿ ਬਹੁਤ ਸਾਰੀਆਂ ਗੱਲਾਂ ਨੇ, ਹਾਲਾਂਕਿ ਬਹੁਤ ਸਾਰੀਆਂ ਪ੍ਰੋਬਲਮਸ ਪਈਆਂ ਨੇ। ਮੈਨੂੰ ਲੱਗਦਾ ਸ਼ਸ਼ੀ ਥਰੂਰ ਕਿਸੇ ਜਿਹੜੀ ਗੱਲ ਉਹਨੇ ਠੀਕ ਕੀਤੀ ਹੈ ਕਿ ਮੋਦੀ ਸਾਹਿਬ ਆਏ ਵਾਰ ਇੱਕ ਵੱਡਾ ਮੁੱਦਾ ਖੜ੍ਹਾ ਕਰ ਦਿੰਦੇ ਨੇ ਤੇ ਜਿਹੜੇ ਬਾਕੀ ਮੁੱਦੇ ਨੇ ਜਿਨ੍ਹਾਂ ਬਾਰੇ ਜਵਾਬ ਦੇਣਾ ਹੁੰਦਾ ਹੈ, ਚਾਹੇ ਉਹ ਬੇਰੁਜ਼ਗਾਰੀ ਦਾ, 2 ਕਰੋੜ ਨੌਕਰੀਆਂ ਦਾ, ਨੋਟਬੰਦੀ ਦਾ ਜਾਂ ਹੋਰ ਚੀਨ ਤੇ ਭਾਰਤ ਦੇ ਤੇ ਚੀਨ ਦਾ ਕਬਜ਼ਾ ਹੈ, ਉਹ ਸਾਰੀ ਗੱਲਬਾਤ ਦਾ ਲੋਕ ਭੁੱਲ ਜਾਣਗੇ। ਹੁਣ ਮੰਦਰ ਮੰਦਰ ਹੋਊਗੀ ਤੇ ਮੰਦਰ ਦੇ ਨਾਲ ਮੋਦੀ ਮੋਦੀ ਹੈ, ਮੰਦਰ ਹੈ ਤੇ ਮੋਦੀ ਹੈ ਮੁਮਕਿਨ ਹੈ। ਤੇ ਇਹ ਸਾਰਾ ਕੁਝ ਜਿਹੜਾ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਤੁਸੀਂ ਦੇਖੋਗੇ ਕਿ ਕਿਸ ਤਰੀਕੇ ਨਾਲ ਇਹਦਾ ਫਾਇਦਾ ਭਾਰਤੀ ਜਨਤਾ ਪਾਰਟੀ ਨੂੰ ਹੁੰਦਾ ਹੈ। ਤੇ ਜਿਹੜਾ ਫਾਇਦਾ ਹੋ ਰਿਹਾ ਭਾਰਤੀ ਜਨਤਾ ਪਾਰਟੀ ਨੂੰ ਤੇ ਜਿਸ ਤਰੀਕੇ ਨਾਲ ਸਾਰੇ ਦੇਸ਼ ਨੂੰ ਅੱਜ ਇਸ ਪਾਸੇ ਲਾਇਆ ਹੈ, ਜਿਹੜੇ ਮੰਦਰ ਦੇ ਨਾਂ ਤੇ ਜਿਨ੍ਹਾਂ ਲੋਕਾਂ ਨੂੰ ਕੋਈ ਸਿਆਸਤ ਦੀ ਸਮਝ ਨਹੀਂ, ਉਹ ਵੀ ਨਾਲ ਨੇ, ਉਹ ਵੀ ਕਹਿੰਦੇ ਨੇ ਕਿ ਮੋਦੀ ਹੈ। ਤੇ ਅੱਜ ਦੇ ਵਿੱਚ ਤੁਸੀਂ ਦੇਖਿਆ ਟੀਵੀ ਤੇ ਚਾਰੇ ਪਾਸੇ ਮੋਦੀ ਹੋ ਰਿਹਾ ਸੀ। ਪਿਛਲੇ ਕਿੰਨੇ ਦਿਨਾਂ ਤੋਂ ਕੋਈ ਸਮੱਸਿਆ, ਜਿਹੜਾ ਟੀਰਾ ਮੀਡੀਆ, ਗੋਦੀ ਮੀਡੀਆ, ਉਹਦੇ 'ਚ ਕੋਈ ਹੋਰ ਗੱਲ ਨਹੀਂ ਹੋ ਰਹੀ, ਸਿਰਫ ਮੰਦਰ ਜਾਂ ਮੋਦੀ ਹੀ ਨਜ਼ਰ ਆ ਰਿਹਾ ਹੈ। ਸੋ ਮੰਦਰ, ਮੋਦੀ ਤੇ ਮਿਸ਼ਨ, ਤੇ ਮਿਸ਼ਨ ਦੇ ਵਿੱਚ ਜੇ ਇਸ ਤਰ੍ਹਾਂ ਰਿਹਾ ਜਿਵੇਂ ਹੁਣ ਹੋ ਰਿਹਾ ਹੈ, ਤੇ ਫਿਰ ਜਿਹੜੇ ਵਿਰੋਧੀਆਂ ਕੋਲ ਹਾਲ ਦੀ ਘੜੀ ਕੋਈ ਕਾਟ ਨਜ਼ਰ ਨਹੀਂ ਆਉਂਦੀ। ਲੱਗਦਾ ਹੈ ਕਿ ਮੋਦੀ ਦਾ ਮਿਸ਼ਨ ਜਿਹੜਾ ਹੈ ਉਹ ਇਸ ਪਾਸੇ ਹਾਲ ਦੀ ਘੜੀ ਕਾਫੀ ਅੱਗੇ ਹੈ ਵਿਰੋਧੀਆਂ ਤੋਂ। ਬਾਕੀ ਕਈ ਵਾਰੀ ਵਿਰੋਧੀ ਵੀ ਬੋਲਦੇ ਨਹੀਂ। ਹੁਣ ਇੱਕ ਪਾਸੇ ਤਾਂ ਇਹ ਕਿਹਾ ਜਾਂਦਾ, ਦੇਖੋ ਜੀ, ਅਸੀਂ ਤਾਂ ਉੱਥੇ ਮੰਦਰ ਬਣਾਤਾ ਜਿੱਥੇ ਬਾਬਰੀ ਮਸਜਿਦ ਜਿਹੜੀ ਹੈ ਬਣਾਈ ਗਈ ਸੀ ਮੰਦਰ, ਤੇ ਉਸੇ ਥਾਂ ਤੇ ਅਸੀਂ ਮੰਦਰ ਬਣਾਉਣਾ ਸੀ। ਗਿਆਨ ਗੋਦੜੀ ਦਾ ਮਸਲਾ ਉੱਥੇ ਹੀ ਖੜ੍ਹਾ ਹੈ। ਉੱਥੇ ਕਹਿੰਦੇ ਤੁਸੀਂ ਇੱਕ ਪਲਾਟ ਹੋਰ ਲੈ ਲਓ, ਤੇ ਫਿਰ ਉਹ ਘੱਟ ਗਿਣਤੀਆਂ ਕੀ ਕਰਨ? ਇਹ ਵੀ ਤਾਂ ਲੋਕਾਂ 'ਚ ਸੰਵਿਧਾਨ ਜਿਹੜਾ ਹੈ ਉਹ ਕਿਹਦੇ ਲਈ ਹੈ, ਕੀ ਇਕੁਐਲਿਟੀ ਹੈ ਉੱਥੇ, ਬੜੇ ਵੱਡੇ ਸਵਾਲ ਪੈਦਾ ਹੁੰਦੇ ਨੇ। ਜਿਵੇਂ ਚਾਰੇ ਸ਼ੰਕਰਾਚਾਰਿਆਂ ਨੇ ਜਵਾਬ ਦਿੱਤਾ ਹੈ ਕਿ ਇਹ ਅਧੂਰਾ ਮੰਦਰ ਦੀ ਪ੍ਰਾਣ ਪ੍ਰਤਿਸ਼ਠਾ ਨਹੀਂ ਹੋ ਸਕਦੀ, ਪਰ ਇਸ ਦੇ ਬਾਵਜੂਦ ਸਾਰਾ ਕੁਝ ਉਵੇਂ ਚੱਲਿਆ, ਕਿਉਂਕਿ ਅੱਜ ਕੱਲ੍ਹ ਤਾਂ ਉਸੇ ਤਰ੍ਹਾਂ ਹੋਣਾ ਜਿਵੇਂ ਮੋਦੀ ਸਾਹਿਬ ਨੇ ਕਰਨਾ ਹੈ। ਤੇ ਮੋਦੀ ਸਾਹਿਬ ਨੇ ਜੋ ਕੀਤਾ ਹੈ, ਉਹਦਾ ਨਿਸ਼ਚਿਤ ਤੌਰ ਤੇ 24 ਦੀ ਇਲੈਕਸ਼ਨ ਨੂੰ ਸਾਹਮਣੇ ਰੱਖ ਕੇ ਕੀਤਾ ਹੈ। ਤੇ ਮੈਂ ਬਹੁਤ ਚਿਰ ਦਾ ਕਹਿ ਰਿਹਾ ਸੀ ਕਿ ਜਦੋਂ ਇਹ ਹੋਏਗਾ ਤੇ ਹਾਲੇ ਪੂਜਾ ਚੱਲਣੀ ਹੈ ਲਗਾਤਾਰ, ਤੇ ਲਗਾਤਾਰ ਲੋਕਾਂ ਨੇ ਉੱਥੇ ਜਾਣਾ ਹੈ, ਜਿਹੜੇ ਕਾਰ ਸੇਵਕਾਂ ਨੇ ਉੱਥੇ ਜਾਣਾ ਹੈ, ਇਹ ਚਰਚਾ ਹੁੰਦੀ ਰਹਿਣੀ ਹੈ, ਇਲੈਕਸ਼ਨ ਤੱਕ ਇਹੀ ਚੱਲਣਾ ਹੈ। ਤੇ ਇਹਦਾ ਕਿਵੇਂ ਵਿਰੋਧ ਕਰਨਗੇ, ਕੀ ਇਹ ਕਿਵੇਂ ਮਸਲੇ ਖੜ੍ਹੇ ਕਰਨਗੇ ਵਿਰੋਧੀ ਇੰਡੀਆ ਗੱਠਜੋੜ ਵਾਲੇ, ਇਹ ਸਮਾਂ ਦੱਸੂਗਾ। ਹਾਲ ਦੀ ਘੜੀ ਮੋਦੀ ਦਾ ਮੰਦਰ ਮਿਸ਼ਨ ਜਿਹੜਾ ਹੈ ਉਹ ਕਾਮਯਾਬ ਨਜ਼ਰ ਆਉਂਦਾ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।